ਨਗਰ ਪੰਚਾਇਤ ਦੀਆਂ ਚੋਣਾਂ ਦੀ ਅੱਜ ਪੋਲਿੰਗ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਗਰਲ ਸਕੂਲ ਦੇ ਵਿੱਚ ਇੱਥੇ ਜਿਹੜਾ ਹੈ ਵਾਰਡ ਨੰਬਰ ਨੌਂ ਤੇ ਤੇਰਾਂ ਦੇ ਜਿਹੜੇ ਪੋਲਿੰਗ ਬੂਥ ਹੈ, ਇੱਥੇ ਜੋਰਾਂ ਸ਼ੋਰਾਂ ਦੇ ਨਾਲ ਜਿਹੜੀ ਹੈ ਪੋਲਿੰਗ ਹੋ ਰਹੀ ਹੈ। ਇਹਦੇ ਨਾਲ ਇੱਥੇ ਜਿਹੜੇ ਸ਼ਹਿਰ ਵਾਸੀ ਖੜੇ ਆ, ਵੋਟਰ ਖੜੇ ਆ, ਉਹਨਾਂ ਨਾਲ ਇੱਕ ਵਾਰੀ ਗੱਲ ਵੀ ਕਰਾਂਗੇ।
ਬਹੁਤ ਸੋਹਣੀਆਂ ਅਮਨ ਅਮਾਨ ਨਾਲ ਸ- ਪਰਿਵਾਰਕ ਸਾਰਾ ਭਾਈਚਾਰਾ ਰੱਖਦੇ ਹੋਏ ਬੜੇ ਸੋਹਣੇ ਤਰੀਕੇ ਨਾਲ ਵੋਟਾਂ ਪੈ ਰਹੀਆਂ ਹਨ। ਪ੍ਰਸ਼ਾਸਨ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਕਿ ਸਾਰਾ ਪ੍ਰਬੰਧ ਬਹੁਤ ਵਧੀਆ ਢੰਗ ਨਾਲ ਕੀਤਾ ਹੋਇਆ ਤੇ ਆਪਸ ਵਿੱਚ ਵੀ ਸਾਡਾ ਜਿਹੜਾ ਸਮਾਜ ਦਾ ਭਾਈਚਾਰਕ ਸਾਂਝਾ ਹੀ ਹੈ, ਕੋਈ ਕਿਸੇ ਕਿਸਮ ਦੀ ਗਲਤ ਕੰਮ ਨਹੀਂ ਹੈ।
ਬਹੁਤ ਵਧੀਆ ਮਾਹੌਲ ਦੇ ਵਿੱਚ ਪੋਲਿੰਗ ਹੋ ਰਹੀ ਹੈ ਤੇ ਮੇਰੀ ਸਾਰਿਆਂ ਨੂੰ ਮਤਲਬ ਬੇਨਤੀ ਹੈ ਵੀ ਵੱਧ ਤੋਂ ਵੱਧ ਪੋਲਿੰਗ ਦੇ ਵਿੱਚ ਹਿੱਸਾ ਲੈ ਕੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਵਾਸਤੇ ਸਹਿਯੋਗ ਦਿਓ।
ਕੀ ਲੱਗ ਰਿਹਾ, ਕਿੰਨੇ ਕੁ ਪਰਸੈਂਟ ਵੋਟ ਜਿਹੜੀ ਪੋਲ ਹੋ ਜੂਗੀ ਅੱਜ ਸ਼ਾਮ ਤੱਕ?
ਸਾ ਨੱਬੇ ਪਰਸੈਂਟ ਦੇ ਕਰੀਬ ਵੋਟ, ਅੱਸੀ ਤੋਂ ਨੱਬੇ ਦੇ ਕਰੀਬ ਵੋਟ ਪੋਲਿੰਗ ਹੋ।
ਨਾਲ ਇੱਕ ਹੋਰ ਕੈਂਡੀਡੇਟ ਖੜਿਆ। ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ ਜੀ।
ਅਹ ਜਿਵੇਂ ਦੇਖਿਆ ਜਾਂਦਾ ਸੀ ਤੁਹਾਡਾ ਵਾਰਡ ਜਿਹੜਾ ਇੱਕ ਹੌਟ ਸੀਟ ਮੰਨੀ ਜਾ ਰਹੀ ਸੀ, ਕਿਵੇਂ ਵੇਖਦੇ ਹੋ?
ਬਹੁਤ ਵਧੀਆ ਜੀ, ਸ਼ਾਂਤੀਪੂਰਨ ਵੋਟਾਂ ਪੈ ਰਹੀਆਂ ਨੇ। ਈਵਨ ਕਿ ਰੂਲਿੰਗ ਪਾਰਟੀ ਆਮ ਆਦਮੀ ਪਾਰਟੀ ਦਾ ਰਾਜ ਹੈ, ਪਰ ਇੱਥੇ ਕੋਈ ਵੀ ਕਿਸੇ ਵੀ ਪਾਰਟੀ ਵੱਲੋਂ ਕੁਝ ਉੱਚਾ ਨੀਵਾਂ ਨਹੀਂ ਬੋਲਿਆ ਜਾ ਰਿਹਾ। ਹਰੇਕ ਵੋਟਰ ਖੁਸ਼ ਹੈ ਵੋਟ ਪਾ ਕੇ ਜੀ।
ਤੇ ਜਿੱਤ ਦੀ ਜਿੱਤ ਨੂੰ ਕਿਵੇਂ ਵੇਖਦੇ ਹੋ?
ਪੂਰੀ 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 ਜਿੱਤ ਹੈ ਜੀ, ਆਮ ਆਦਮੀ ਪਾਰਟੀ ਦੇ ਅਸੀਂ ਕੈਂਡੀਡੇਟ ਆ, ਪੂਰੀ ਤਰ੍ਹਾਂ ਜਿੱਤ ਹੈ, ਇੱਕ ਸੌ ਇੱਕ ਪਰਸੈਂਟ ਜਿੱਤ ਹੈ।
ਬਿਲਕੁਲ। ਕਿਵੇਂ ਵੇਖਦੇ ਹੋ ਅੱਜ ਜਿਹੜਾ ਪੋਲਿੰਗ ਹੋ ਰਹੀ ਆ, ਕਿਵੇਂ ਸ਼ਾਂਤਮਈ ਢੰਗ ਨਾਲ ਹੀ ਹੋ ਰਹੀ ਹੈ?
ਹਾਂਜੀ ਹਾਂਜੀ, ਸ਼ਾਂਤਮਈ ਨਾਲ ਹੋ ਰਹੀ ਹੈ ਹਜੇ ਤੱਕ ਤਾਂ। ਸ਼ਾਮ ਤੱਕ ਦਾ ਕੁਝ ਕਹਿ ਨਹੀਂ ਸਕਦੇ ਵੀ ਕੀ ਹੋਣਾ, ਕਿਉਂਕਿ ਮੇਰੇ ਨਾਲ ਤਾਂ ਮੈਨੂੰ ਪਤਾ ਹੀ ਹੈ ਵੀ ਜਿਹੜਾ ਕੁਝ ਹੋਣਾ, ਧੱਕਾ ਚੱਲੂਗਾ ਮੇਰੇ ਨਾਲ, ਕਿਉਂ ਸਰਕਾਰ ਹੋਣ ਦੇ ਨਾਤੇ ਵੀ ਤੇ ਐਮਐਲਏ ਹੋਣ ਦੇ ਵੀ ਨਾਤੇ। ਪਰ ਮੈਂ ਆਪਦੀ ਆਵਾਜ਼ ਤੇ ਜ਼ੋਰ ਦਿੱਤਾ ਹੋਇਆ, ਬਾਕੀ ਵਾਹਿਗੁਰੂ ਦੇ ਹੱਥ ਆ ਜਿਹੜਾ ਕੁਝ ਹੋਣਾ। ਜਿੱਤ ਹਾਰ ਹਰੇਕ ਦੀ ਹੋਣੀ ਹੈ, ਪਰ ਆਪਾਂ ਡਟ ਕੇ ਖੜੇ ਆ।
ਬਿਲਕੁਲ ਬਿਲਕੁਲ, ਕਿਤੇ ਨਾ ਕਿਤੇ ਗੁੱਸੇ ਗਿਲੇ ਵੀ ਆ ਪਾਰਟੀਆਂ ਦੇ ਨਾਲ ਤੇ ਹਰ ਕੋਈ ਇੱਥੇ ਕਹਿ ਰਿਹਾ ਹੈ ਕਿ ਅਮਨ ਅਮਾਨ ਦੇ ਨਾਲ ਇਹ ਜਿਹੜਾ ਚੋਣਾਂ ਦੀ ਜਿਹੜੀ ਪੋਲਿੰਗ ਹੋ ਰਹੀ ਹੈ ਤੇ ਕਿਤੇ ਨਾ ਕਿਤੇ ਕਿਸੇ ਕੈਂਡੀਡੇਟ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਧੱਕਾ ਵੀ ਹੋਵੇਗਾ। ਹੁਣ ਵੇਖਣਾ ਇਹ ਹੋਵੇਗਾ ਕਿ ਸ਼ਾਮ ਤੱਕ ਜਿਹੜਾ ਇੱਥੇ ਮਾਹੌਲ ਜਿਹੜਾ ਸ਼ਾਂਤੀਪੂਰਵਕ ਰਹਿੰਦਾ ਹੈ ਜਾਂ ਕੋਈ ਕਿਸੇ ਤਰ੍ਹਾਂ ਦੀ ਇੱਥੇ ਗੜਬੜ ਹੁੰਦੀ ਆ। ਮ, ਜੁੜੇ ਰਹੋ ਸਾਡੇ ਨਾਲ। ਬਲਤੇਜ ਦੇ ਨਾਲ ਸੁਖਵਿੰਦਰ ਨਿੱਕੋ, NTV Punjabi, ਸਰਦੂਲਗੜ੍ਹ ਤੋਂ।